ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣੇ ਨਗਰ ਦੇ ਜੋ ਪਿੱਛੇ ਆਪਣਾ ਚੈਰੀਟੇਬਲ ਹਸਪਤਾਲ ਰੈਣ ਬਸੇਰਾ, ਜਿੱਥੇ ਤਕਰੀਬਨ 3 ਸਾਲਾਂ ਤੋਂ ਆਪਾਂ ਨਸ਼ੇ ਛਡਾਉਣ ਦਾ ਜੋ ਕੈਂਪ ਚਲਾ ਰਹੇ ਹਾਂ, ਅੱਜ ਆਪਾਂ ਉੱਥੇ ਪਿੰਡ ਦੇ ਪੰਚਾਇਤ ਦੇ ਮੈਂਬਰਾਂ ਨਾਲ, ਸਮੂਹ ਨਗਰ ਦੇ ਨਿਵਾਸੀਆਂ ਦੇ ਨਾਲ ਅੱਜ ਆਪਾਂ ਇਕੱਠੇ ਹੋਏ ਹਾਂ, ਕਿਉਂਕਿ ਸਾਡੇ ਵੀ ਮਨ ਦੇ ਵਿੱਚ ਪਿੰਡ ਦੀ ਕੁਝ ਹੋਰ ਸੇਵਾ ਕਰਨ ਦੀ ਜੋ ਸਾਡੇ ਮਨ ਦੀ ਇੱਛਾ, ਉਹਨੂੰ ਅਸੀਂ ਦੱਸਣਾ ਚਾਹੁੰਦੇ ਹਾਂ। ਇੱਕ ਤਾਂ ਹੁਣ ਪਹਿਲਾਂ ਹੀ ਇੱਥੇ ਆਪਾਂ ਨੂੰ ਪਤਾ ਵੀ ਨਸ਼ੇ ਛਡਾਉਣ ਦਾ ਜੋ ਕੈਂਪ ਚੱਲਦਾ, ਉਹਦੇ ਨਾਲ ਆਲੇ ਦੁਆਲੇ ਦੇ ਬਹੁਤ ਸਾਰੇ ਨੌਜਵਾਨਾਂ ਦਾ ਇੱਥੇ ਜੋ ਨਸ਼ਾ ਛਡਾਇਆ ਜਾਂਦਾ। ਅਤੇ ਸਭ ਤੋਂ ਜਿਹੜੀ ਵੱਡੀ ਗੱਲ ਇਹ ਆ ਵੀ ਆਪਣੇ ਨਗਰ ਵਾਸਤੇ ਜੋ ਵੀ ਮੁੰਡਾ ਇੱਥੇ ਨਸ਼ਾ ਛੱਡਣ ਵਾਸਤੇ ਆਉਂਦਾ ਵਾ, ਉਹਦੇ ਤੋਂ ਆਪਾਂ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਪੈਸੇ ਦੀ ਮੰਗ ਨਹੀਂ ਕੀਤੀ ਜਾਂਦੀ। ਇਸ ਕਰਕੇ ਇਹ ਵੀ ਆਪਣੇ ਪਿੰਡ ਨੂੰ ਇੱਕ ਤਰ੍ਹਾਂ ਦਾ ਇੱਕ ਮਤਲਬ ਵੀ ਫਾਇਦੇ ਦੀ ਗੱਲ ਆ, ਤਾਂ ਕਿ ਕੋਈ ਵੀ ਨੌਜਵਾਨ ਆ ਕੇ ਇੱਥੇ ਨਸ਼ਾ ਛੱਡ ਸਕੇ। ਪਰ ਸਾਡਾ ਮਨ ਦੀ ਇੱਛਾ ਇਹ ਆ ਵੀ ਆਪਾਂ ਇਹਨੂੰ ਸੇਵਾ ਨੂੰ ਹੋਰ ਵਧਾਉਣੀ ਚਾਹੁੰਦੇ ਆ ਤੇ ਸਾਡੇ ਪਿੰਡ ਦੇ ਨਗਰ ਦੇ ਲੋਕ ਵੀ ਸਾਡੇ ਤੋਂ ਇਹ ਇੱਛਾ ਰੱਖਦੇ ਆ ਵੀ ਇੱਥੇ ਹੋਰ ਵੀ ਪਿੰਡ ਦੀ ਭਲਾਈ ਵਾਸਤੇ ਕੁਝ ਕੰਮ ਕੀਤੇ ਜਾਣ, ਜਿਹਦੇ ਵਿੱਚੋਂ ਹੁਣ ਇੱਕ ਆਪਣੇ ਇੱਥੇ ਡੈੱਡ ਬੋਡੀਆਂ ਰੱਖਣ ਲਈ ਜੋ ਫਰੀਜ਼ਰ ਆ, ਉਹ ਆ ਚੁੱਕੀ ਆ ਅਤੇ ਉਹਦਾ ਇੱਕ ਕਮਰਾ ਇੱਥੇ ਬਣਾਇਆ ਜਾਏਗਾ। ਉਹਦੇ ਵਾਸਤੇ ਵੀ ਸੰਗਤ ਨੂੰ ਬੇਨਤੀ ਆ ਕਿ ਉਹ ਉਸ ਕਮਰੇ ਨੂੰ ਬਣਾਉਣ ਵਾਸਤੇ ਸੰਗਤ ਜੋ ਆਪਣੇ ਨਗਰ ਦੀ ਆ, ਉਹ ਸੇਵਾ ਜ਼ਰੂਰ ਕਰੇ, ਸਾਡਾ ਸਾਥ ਦੇਵੇ। ਉਹ ਜਿਹੜਾ ਆਪਾਂ ਡੈੱਡ ਬੋਡੀਆਂ ਰੱਖਣ ਲਈ ਜੋ ਕਮਰਾ ਬਣਾਉਣਾ ਵਾ, ਉਹਦੇ ਵਿੱਚ ਫਰਿੱਜ ਵਗੈਰਾ ਜੋ ਲੱਗਣੀ ਆ, ਉਹਦੀ ਜਿਹੜੀ ਸੇਵਾ ਸੰਭਾਲ ਆ, ਅਸੀਂ ਆਪਣੇ ਇੱਥੇ ਜੋ ਸਾਡੀ ਕਮੇਟੀ ਆ ਨਸ਼ਾ ਛਡਾਉਣ ਵਾਲੀ ਇੱਥੇ, ਅਸੀਂ ਉਹ ਸਾਰੀ ਜ਼ਿੰਮੇਵਾਰੀ ਆਪਣੇ ਸਿਰ ਲੈਂਦੇ ਆ ਤੇ ਉਹਨੂੰ ਤਨੋਂ ਮਨੋਂ ਅਸੀਂ ਉਹ ਸੇਵਾ ਨੂੰ ਨਿਭਾਵਾਂਗੇ। ਤੇ ਨਗਰ ਦੇ ਕਿਸੇ ਵੀ ਇਨਸਾਨ ਤੋਂ ਇਦਾਂ ਦਾ, ਰੱਬ ਨਾ ਕਰੇ ਕੋਈ ਇਦਾਂ ਦਾ ਕੋਈ ਭਾਣਾ ਵਾਪਰ ਜਾਂਦਾ, ਤਾਂ ਕਿਸੇ ਤੋਂ ਕੋਈ ਪੈਸੇ ਦੀ ਡਿਮਾਂਡ ਨਹੀਂ ਕੀਤੀ ਜਾਵੇਗੀ। ਉਹ ਸੇਵਾ ਦੇ ਤੌਰ ਤੇ ਹੀ ਸਾਰਾ ਕੁਝ ਇੱਥੇ ਕੀਤਾ ਜਾਵੇਗਾ। ਉਸ ਤੋਂ ਬਾਅਦ ਸਾਡੇ ਮਨ ਦੀ ਇਹ ਇੱਛਾ ਵੀ ਆ, ਸੰਗਤ ਦਾ ਵੀ ਇਹ ਮਤਲਬ ਇੱਕ ਉਹਨਾਂ ਦੇ ਮਨ ਦੀ ਵੀ ਤਮੰਨਾ ਆ ਕਿ ਇੱਥੇ ਆਪਣੇ ਲੈਬ ਨਹੀਂ ਹੈਗੀ। ਜਿਵੇਂ ਕਿ ਆਪਾਂ ਹਰੇਕ ਬੰਦੇ ਨੂੰ ਟੈਸਟ ਕਰਵਾਉਣੇ ਪੈਂਦੇ ਆ, ਟੈਸਟ ਬਹੁਤ ਮਹਿੰਗੇ ਆ, ਇੱਕ ਗਰੀਬ ਇਨਸਾਨ ਲਈ ਟੈਸਟ ਕਰਵਾਉਣੇ ਬਹੁਤ ਮੁਸ਼ਕਲ ਆ। ਛੋਟਾ ਮੋਟਾ ਟੈਸਟ ਵੀ ਕਰਾਉਣਾ ਘੱਟੋ ਘੱਟ 300-400, 500 ਤੋਂ ਥੱਲੇ ਨਹੀਂ ਹੁੰਦਾ। ਇਸ ਲਈ ਆਪਾਂ ਚਾਹੁੰਦੇ ਆ ਕਿ ਅਸੀਂ ਇੱਥੇ ਇੱਕ ਲੈਬ ਬਣਾਉਣ ਦੀ ਖਾਤਰ ਇੱਕ ਵੱਡਾ ਕਮਰਾ ਬਣਾਉਣਾ ਚਾਹੁੰਦੇ ਆ ਤੇ ਉਸ ਤੋਂ ਬਾਅਦ ਪ੍ਰਮਾਤਮਾ ਕਿਰਪਾ ਕਰੇ, ਅਸੀਂ ਉਹਦੇ ਵਿੱਚ ਸਾਰਾ ਜੋ ਲੈਬ ਦਾ ਟੈਸਟਾਂ ਦਾ ਸਮਾਨ ਉਹ ਲਿਆ ਕੇ ਇਸ ਮਤਲਬ ਇੱਕ ਸਹੂਲਤ ਨੂੰ ਵੀ ਪਿੰਡ ਨੂੰ ਦੇਣੀ ਚਾਹੁੰਦੇ ਆ।
ਅਤੇ ਸਾਨੂੰ ਪੂਰੀ ਉਮੀਦ ਆ ਕਿ ਸੰਗਤ ਇਹਦੇ ਵਿੱਚ ਸਾਡਾ ਸਾਥ ਜ਼ਰੂਰ ਦੇਵੇਗੀ। ਉਸ ਤੋਂ ਬਾਅਦ ਵੀ ਸਾਡੇ ਜੋ ਮਨ ਦੀਆਂ ਜੋ ਗੱਲਾਂ ਨੇ, ਉਹ ਅਸੀਂ ਦੱਸ ਦਿਆਂਗੇ। ਅਸੀਂ ਇੱਕ ਚਾਹੁੰਦੇ ਹਾਂ ਕਿ ਇੱਕ ਸਾਡੇ ਨਗਰ ਦੇ ਵਿੱਚ ਇੱਕ ਐਂਬੂਲੈਂਸ ਵੀ ਹੋਣੀ ਚਾਹੀਦੀ ਆ, ਤਾਂ ਕਿ ਕਿਸੇ ਵੀ ਮੁਸ਼ਕਲ ਦੇ ਸਮੇਂ ਤੇ ਸਾਨੂੰ ਕਿਸੇ ਨੂੰ ਕਿਸੇ ਦੀ ਮਿੰਨਤ ਨਾ ਕਰਨੀ ਪਵੇ। ਉਹ ਸਾਡੇ ਪਿੰਡ ਦੀ ਸਹੂਲਤ ਵਾਸਤੇ ਸਦਾ ਇੱਥੇ ਖੜ੍ਹੀ ਰਵੇ, ਜਿਹਦੇ ਵਾਸਤੇ ਇੱਕ ਡਰਾਈਵਰ ਦਾ ਪ੍ਰਬੰਧ ਵੀ ਪੱਕੇ ਤੌਰ ਤੇ ਕੀਤਾ ਜਾਊਗਾ। ਤੇ ਜਿਹੜੀ ਚੌਥੀ ਗੱਲ ਆ, ਉਹ ਇਹ ਆ ਵੀ ਕਈ ਵਾਰੀ ਹੁੰਦਾ ਕਿ ਆਪਣੇ ਪਿੰਡ ਦੇ ਵਿੱਚ ਕੋਈ ਲਵਾਰਸ ਇਨਸਾਨ ਆ, ਕੋਈ ਬਜ਼ੁਰਗ ਆ, ਉਹਨੂੰ ਕੋਈ ਸੰਭਾਲਦਾ ਨਹੀਂ ਹੈਗਾ ਜਾਂ ਉਹਨੂੰ ਕੋਈ ਸੰਭਾਲਣ ਵਾਲਾ ਨਹੀਂ ਹੈਗਾ। ਉਹਦੇ ਵਾਸਤੇ ਸਾਡੇ ਇਸ ਰੈਣ ਬਸੇਰੇ ਦੇ ਦਰਵਾਜ਼ੇ ਜਿਹੜੇ ਉਹ ਖੁੱਲ੍ਹੇ ਆ। ਆਪਣੇ ਨਗਰ ਦਾ ਜੇਕਰ ਕੋਈ ਵੀ ਇਨਸਾਨ ਆਪਾਂ ਨੂੰ ਲੱਗਦਾ ਕਿ ਉਹ ਬਜ਼ੁਰਗ ਹੋ ਚੁੱਕਿਆ, ਉਹਦਾ ਕੋਈ ਆਸਰਾ ਨਹੀਂ ਹੈਗਾ, ਤਾਂ ਉਹਨੂੰ ਸਾਡੇ ਕੋਲੇ ਉਹ ਛੱਡ ਕੇ ਜਾ ਸਕਦਾ, ਸਾਡੇ ਨਗਰ ਦੇ ਮਤਲਬ ਲੋਕ ਛੱਡ ਕੇ ਜਾ ਸਕਦੇ ਆ। ਅਸੀਂ ਉਹਨਾਂ ਦੀ ਫ੍ਰੀ ਤੌਰ ਤੇ ਉਹਨਾਂ ਦੀ ਸੇਵਾ ਕਰਾਂਗੇ, ਉਹਨਾਂ ਦੇ ਅੰਤਿਮ ਸਵਾਸ ਤੱਕ ਉਹਨਾਂ ਦੀ ਸੇਵਾ ਕਰਾਂਗੇ। ਸੰਗਤ ਨੂੰ ਸਾਰੀ ਨੂੰ ਬੇਨਤੀ ਆ ਕਿ ਅਸੀਂ ਇੱਕ ਸੇਵਾ ਸਮਝ ਕੇ ਨਗਰ ਦਾ ਇਹ ਜੋ ਪਹਿਲਾਂ ਸੇਵਾ ਕਰਦੇ ਆ, ਉਸ ਤੋਂ ਬਾਅਦ ਵੀ ਅਸੀਂ ਚਾਹੁੰਦੇ ਆ ਕਿ ਅਸੀਂ ਨਗਰ ਦੀ ਹੋਰ ਵੀ ਸੇਵਾ ਕਰੀਏ, ਹੋਰ ਸਹੂਲਤਾਂ ਨਗਰ ਨੂੰ ਦਿੱਤੀਆਂ ਜਾਣ। ਇਸ ਵਾਸਤੇ ਸੰਗਤ ਸਾਡਾ ਸਾਥ ਜ਼ਰੂਰ ਦੇਵੇ। ਇਸ ਵਾਸਤੇ ਸੰਗਤ ਸਾਡੇ ਨਾਲ ਇੱਕ ਹਰਪ੍ਰੀਤ ਸਿੰਘ ਹੈਪੀ, ਇਹ ਜੋ ਸਾਡੇ ਨਾਲ ਇੱਥੋਂ ਦੇ ਸੇਵਾਦਾਰ ਆ, ਦੂਸਰਾ ਦਾਸ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।